ਬਠਿੰਡਾ ਦੇ ਵਿੱਚ ਬੀਬੀ ਬਾਦਲ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ ਤੇ ਉੱਥੇ ਹੀ ਬਾਕੀ ਉਮੀਦਵਾਰਾਂ ਨੂੰ ਪੂਰੀ ਟੱਕਰ ਦਿੱਤੀ ਜਾ ਰਹੀ ਹੈ। ਹਾਲਾਂਕਿ ਬਠਿੰਡਾ ਦੇ ਵਿੱਚ ਕੌਣ ਐਮਪੀ ਬਣੇਗਾ, ਇਹ ਦੇਖਣ ਯੋਗ ਹੋਵੇਗਾ, ਪਰੰਤੂ ਇਸ ਤੋਂ ਪਹਿਲਾਂ ਹੀ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਲਗਾਤਾਰ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤੇ ਜਾ ਰਹੇ ਨੇ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਲੋਕਾਂ ਦੇ ਨਾਲ ਇੱਕ ਵੱਡਾ ਧੋਖਾ ਕੀਤਾ ਤੇ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤਾਂ ਉਦੋਂ ਹਮੇਸ਼ਾ ਹੀ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ, ਜੋ ਵਾਅਦੇ ਸੀ ਉਹ ਹਮੇਸ਼ਾ ਹੀ ਪੂਰੇ ਕੀਤੇ ਗਏ ਨੇ, ਪਰੰਤੂ ਅੱਜ ਭਗਵੰਤ ਮਾਨ ਸਿਰਫ ਔਰ ਸਿਰਫ ਚੁਟਕਲੇ ਸੁਣਾਉਂਦਾ, ਲੋਕਾਂ ਦਾ ਮੂਰਖ ਬਣਾ ਰਿਹਾ ਹੈ ਤੇ ਕਹਿ ਕੇ ਬੀਬੀ ਬਾਦਲ ਦੇ ਵੱਲੋਂ ਲਗਾਤਾਰ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਬੀ ਬਾਦਲ ਦਾ ਹੋਰ ਕੀ ਕਹਿਣਾ ਹੈ।
ਇੰਨਾ ਵੱਡਾ ਧੋਖੇਬਾਜ਼ ਕਿ ਗਰੀਬ ਦੀ ਹਰੇਕ ਸਹੂਲਤ ਖੋਹ ਲਈ। ਇੱਥੇ ਤਾਂ ਇਹਨਾਂ ਵਿਚਾਰਿਆਂ ਦਾ ਨਰੇਗਾ ਦਾ ਕੰਮ ਵੀ ਬੰਦ ਕਰਤਾ, ਨਰੇਗਾ ਦੇ ਪੈਸੇ ਵੀ ਬੰਦ ਕਰਤੇ। ਆਪਾਂ ਕਿਹੜੀ ਆਸ 'ਚ ਬੈਠੇ ਹਾਂ, ਝਾੜੂ ਸਾਨੂੰ ਕੁਝ ਦਊਗਾ ਜਿਹੜਾ ਗਰੀਬ ਦਾ ਨਰੇਗਾ ਦਾ ਪੈਸਾ ਖੋ ਸਕਦਾ ਹੈ? ਇਹ ਤਾਂ ਤੁਸੀਂ ਸੋਚੋ ਕਿਸ ਸਤਰ ਤਾਈਂ ਗਿਰ ਗਏ ਨੇ। ਹੁਣ ਦੇਖੋ, ਹੁਣ ਹੁਣ ਦੇਖੋ ਨਵੀਂ ਚਾਲ ਚੱਲ ਰਹੇ ਨੇ ਤੁਹਾਡੇ ਨਾਲ, ਕਿਉਂਕਿ ਵੋਟਾਂ ਦੀ ਖਾਤਰ ਜਿੰਨਾ ਵੱਡਾ ਝੂਠ ਮਾਰਨਾ ਹੈ, ਜਿੰਨਾ ਵੱਡਾ ਲਾਰਾ ਲਾਣਾ ਹੈ, ਜਿੰਨੀ ਵੱਡੀ ਗਾਰੰਟੀ ਦੇਣੀ ਹੈ, ਕੋਈ ਵੀ ਝੂਠ ਮਾਰ ਸਕਦੇ ਆ ਵੋਟ ਦੀ ਖਾਤਰ। ਤੁਹਾਨੂੰ ਪਤਾ ਹੈ ਕਿ ਝਾੜੂ ਤੇ ਪੰਜੇ ਨੇ ਗੱਠਜੋੜ ਕਰ ਲਿਆ ਪੂਰੇ ਦੇਸ਼ ਵਿੱਚ, ਨਵੀਂ ਪਾਰਟੀ ਖੜੀ ਕਰਤੀ ਹੈ ਇੱਕ ਝੰਡੇ ਥੱਲੇ, ਇੰਡੀਆ ਅਲਾਇੰਸ ਦੇ ਝੰਡੇ ਥੱਲੇ ਸਾਰੇ ਦੇਸ਼ ਵਿੱਚ ਇਲੈਕਸ਼ਨ ਲੜ ਰਹੇ ਨੇ। ਗਵਾਂਢ 'ਚ ਹਰਿਆਣਾ ਹੋਏ, ਰਾਜਸਥਾਨ ਹੋ, ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛ ਲਓ, ਝਾੜੂ ਤੇ ਪੰਜਾ ਇਕੱਠੇ ਹੋ ਗਏ ਨੇ, ਚੰਡੀਗੜ੍ਹ ਤਾਂ ਹੀ ਇਕੱਠੇ ਨੇ, ਲੇਕਿਨ ਕਹਿੰਦੇ ਪੰਜਾਬ 'ਚ ਅਸੀਂ ਵੱਖ ਹਾਂ। ਕਿਉਂ ਕਹਿੰਦੇ ਨੇ? ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਬਈ ਇੱਥੇ ਵੱਖ ਬੋਲਾਂਗੇ ਤਾਂ ਇੱਕ ਬੰਦਾ ਤਾਂ ਝੂਠ ਮਾਰ ਸਕਦਾ ਹੈ, ਇੱਕ ਤਾਂ ਸੱਤਾ ਵਿੱਚ ਹੈ, ਇਹ ਤਾਂ ਝੂਠ ਮਾਰ ਨਹੀਂ ਸਕਦੇ ਤੇ ਦੂਜਾ ਵਾਲਾ ਝੂਠ ਮਾਰ ਲਊਗਾ। ਹੁਣ ਤੁਹਾਨੂੰ ਕੀ ਲਾਰਾ ਲਾਇਆ? ਜਿਹੜੇ ਝਾੜੂ ਵਾਲਿਆਂ ਨੇ ਤੁਹਾਨੂੰ ਹਜ਼ਾਰ ਰੁਪਏ ਦੇ ਫਾਰਮ ਭਰਵਾਏ ਸੀਗੇ ਕਿ ਹਜ਼ਾਰ ਹਜ਼ਾਰ ਰੁਪਏ ਤੁਹਾਨੂੰ ਹਰ ਮਹੀਨੇ ਦਵਾਂਗੇ, ਤੇ ਦਵਾਨੀ ਤੁਹਾਨੂੰ ਦਿੱਤੀ ਨਹੀਂ। ਹੁਣ ਉਹ ਕਾਂਗਰਸੀ ਬੀਬੀਆਂ ਤੋਂ ਇੱਕ ਇੱਕ ਲੱਖ ਦਾ ਫਾਰਮ ਭਰਵਾ ਰਹੇ ਨੇ, ਕਹਿੰਦੇ ਸਾਡੀ ਸਰਕਾਰ ਬਣਾ ਦਿਓ, ਅਸੀਂ ਲੱਖ ਰੁਪਇਆ ਦੇਵਾਂਗੇ। ਵਾਹ ਬਈ, ਹਜ਼ਾਰ ਤਾਂ ਤੁਹਾਨੂੰ ਦਿੱਤਾ ਨਹੀਂ, ਹੁਣ ਲੱਖ ਦੇ ਵਾਅਦੇ ਕਰ ਰਹੇ ਨੇ। ਹੁਣ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੇ ਝਾਂਸਿਆਂ ਤੋਂ ਬਚ ਕੇ ਰਹੋ। ਇਹ ਇਕੱਲੇ ਤੁਹਾਡੀ ਵੋਟ ਲੁੱਟਣ ਵਾਸਤੇ ਤੁਹਾਨੂੰ ਲਾਰੇ ਲਾਉਂਦੇ ਨੇ। ਗਰੀਬ ਦੀ ਵੋਟ ਲੁੱਟ ਕੇ ਜਦ ਸਰਕਾਰ ਬਣ ਜਾਂਦੀ ਹੈ, ਗਰੀਬ ਨੂੰ ਜਮਾਂ ਹੀ ਭੁੱਲ ਜਾਂਦੇ। ਸੱਤ ਸਾਲ ਦਾ ਸਬਕ ਸਿੱਖ ਲਓ ਤੇ ਹੁਣ ਸਾਥ ਦਿਓ ਸੱਚ ਦਾ। ਉਹ ਤਕੜੀ ਜਿਹਨੇ ਕਦੇ ਝੂਠ ਨਹੀਂ ਮਾਰਿਆ, ਜੋ ਕਿਹਾ ਤੁਹਾਡੇ ਸਾਹਮਣੇ ਕਰਕੇ ਦਿਖਾਇਆ। ਸੋ ਅੱਜ ਮੈਂ ਬੇਨਤੀ ਕਰਦੀ ਹਾਂ ਕਿ ਇਸ ਤਕੜੀ ਨੇ ਹਮੇਸ਼ਾ ਹਰੇਕ ਵਰਗ ਦਾ ਸਤਿਕਾਰ ਕੀਤਾ, ਹਰੇਕ ਧਰਮ ਦਾ ਸਤਿਕਾਰ ਕੀਤਾ, ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੇ ਨਾਲ ਪੰਜਾਬ ਚੱਲਦਾ ਸੀ। ਅੱਜ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਛੱਡੋ, ਅੱਜ ਤਾਂ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ ਸੀ ਕਿ ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕਰ ਦੇਣਗੇ, ਪੰਜਾ ਕਹਿੰਦਾ ਸੀ ਨਾ, ਤੇ ਝਾੜੂ ਕਹਿੰਦਾ ਸੀ ਗਾਰੰਟੀ ਹੈ ਦਸ ਦਿਨਾਂ 'ਚ ਖਤਮ ਕਰ ਦਾਂਗੇ। ਸੱਤ ਸਾਲ 'ਚ ਨਸ਼ੇ ਖਤਮ ਹੋਏ ਨੇ ਕਿ ਸਿਖਰਾਂ ਤਾਈਂ ਪਹੁੰਚ ਗਏ ਨੇ? ਇੰਨੇ ਨਸ਼ੇ ਵੱਧ ਗਏ ਨੇ, ਮਾਵਾਂ ਨੂੰ ਪੁੱਛੋ ਜਿਹੜੀ ਰੋਂਦੀਆਂ ਨੇ। ਪੰਜਾਬ ਦੇ ਗਲੀ ਗਲੀ ਤਾਈਂ, ਘਰ ਘਰ ਤਾਈਂ ਚਿੱਟੇ ਪਹੁੰਚਿਆ ਹੋਇਆ ਹੈ। ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ। ਤੇ ਦੋਵੇਂ ਝੂਠੇ ਕੀ ਕਹਿੰਦੇ ਸੀ? ਅਕਾਲੀ ਦਲ ਨਸ਼ਾ ਵੇਚਦਾ ਹੈ। ਅੱਜ ਮੈਂ ਤੁਹਾਨੂੰ ਪੁੱਛਦੀ ਹਾਂ, ਦਸ ਸਾਲ ਪਹਿਲੇ ਸਾਡੀ ਸਰਕਾਰ ਸੀਗੀ, ਦਸ ਸਾਲ ਪਹਿਲੇ ਤੁਹਾਡੇ ਪਿੰਡਾਂ 'ਚ ਕਿਸੇ ਨੇ ਚਿੱਟੇ ਦਾ ਨਾਂ ਵੀ ਸੁਣਿਆ ਸੀ? ਨਹੀਂ ਸੁਣਿਆ ਸੀ ਨਾ, ਕਿਉਂਕਿ ਆਹ ਤਕੜੀ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੀ ਸੀ, ਇਹਨਾਂ ਦਾ ਨਸ਼ਾ ਫੜਦੀ ਸੀ ਤਾਂ ਕਿ ਤੁਹਾਡੀ ਗਲੀਆਂ ਦਾ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਤਾਂ ਕਰਕੇ ਉਸ ਟਾਈਮ ਚਿੱਟਾ ਨਹੀਂ ਹੁੰਦਾ ਸੀ। ਅੱਜ ਕਿਹੜੀ ਗਲੀ 'ਚ ਜਿੱਥੇ ਸ਼ਰੇਆਮ ਚਿੱਟਾ ਨਹੀਂ ਵਿਕ ਰਿਹਾ? ਸ਼ਰੇਆਮ ਲੋਕਾਂ ਨੇ ਬੋਰਡ ਵੀ ਲਾ ਕੇ ਇੱਥੇ ਚਿੱਟਾ ਵਿਕਦਾ, ਤਾਂ ਵੀ ਕੋਈ ਨਹੀਂ ਰੋਕਦਾ ਉਹਨਾਂ ਨੂੰ। ਕਿਉਂ? ਕਿਉਂਕਿ ਹੁਣ ਸਰਕਾਰਾਂ ਜਿਹੜਾ ਚਿੱਟਾ ਕਹਿੰਦੀ ਸੀ ਅਸੀਂ ਸਹੁੰ ਖਾਂਦੇ ਹਾਂ, ਗਾਰੰਟੀ ਦਿੰਦੇ ਅਸੀਂ ਰੋਕਾਂਗੇ, ਰੋਕਣਾ ਨਹੀਂ। ਚਿੱਟੇ ਵੇਚਣ ਵਾਲਿਆਂ ਦੇ ਨਾਲ ਹਿੱਸੇ ਪਾਈ ਬੈਠੇ ਨੇ, ਮਹੀਨੇ ਬੰਨੀ ਬੈਠੇ ਨੇ, ਪੈਸੇ ਪਹੁੰਚਣੇ ਚਾਹੀਦੇ ਨੇ। ਜਾਓ ਚਿੱਟਾ ਵੇਚੋ, ਤੁਹਾਨੂੰ ਕੋਈ ਰੋਕੂਗਾ ਨਹੀਂ। ਅੱਜ ਮਾਵਾਂ ਦੇ ਪੁੱਤ ਮਾਰ ਕੇ ਝਾੜੂ ਵਾਲੇ ਕਮਾਈਆਂ ਕਰ ਰਹੇ ਨੇ। ਇਹ ਮੈਂ ਨਹੀਂ ਇਕੱਲੇ ਕਹਿ ਰਹੀ, ਇਹ ਝਾੜੂ ਦੇ ਐਮਐਲਏ, ਅੰਮ੍ਰਿਤਸਰ ਦੇ ਐਮਐਲਏ ਨੇ ਸਟੇਜ 'ਤੇ ਚੜ੍ਹ ਕੇ ਆਪਦੇ ਮੰਤਰੀ ਦੇ ਸਾਹਮਣੇ ਕਿਹਾ ਕਿ ਮੇਰੇ ਹਲਕੇ 'ਚ ਸਰਕਾਰ ਦੇ ਬੰਦੇ ਤੇ ਪੁਲਿਸ ਰਲ ਮਿਲ ਕੇ ਚਿੱਟਾ ਵੇਚ ਰਹੀ ਹੈ ਤੇ ਪੈਸੇ ਸਿੱਧੇ ਉੱਪਰ ਤਾਈਂ ਜਾ ਰਹੇ ਨੇ। ਤੇ ਤੁਹਾਨੂੰ ਵੀ ਪਤਾ ਹੈ ਸਰਕਾਰੀ ਸ਼ਹਿ ਤੋਂ ਬਿਨਾਂ ਹੈ ਸ਼ਰੇਆਮ ਤਾਂ ਚਿੱਟਾ ਵਿਕ ਨਹੀਂ ਸਕਦਾ ਜਿਸ ਤਰ੍ਹਾਂ ਵਿਕ ਰਿਹਾ। ਸ਼ਿਕਾਇਤ ਕਰਨ ਵਾਲੇ ਦੇ ਉੱਤੇ ਤਾਂ ਕਾਰਵਾਈ ਹੋ ਸਕਦੀ ਹੈ, ਵੇਚਣ ਵਾਲੇ ਨੂੰ ਤਾਂ ਹੱਥ ਨਹੀਂ ਲਾਉਂਦੇ। ਤੇ ਜਿਹੜੇ ਜਿਹੜੇ ਸੱਤ ਸਾਲਾਂ 'ਚ ਰੋਜ਼ ਜਿਹੜੇ ਮਾਵਾਂ ਦੇ ਪੁੱਤ ਟੀਕੇ ਲਾ ਲਾ ਮੁੱਕ ਗਏ ਨੇ, ਜਿਹੜੇ ਘਰਾਂ ਦੇ ਚਿਰਾਗ ਬੁਝ ਗਏ ਨੇ, ਇਹ ਕਦੇ ਮੁੜ ਕੇ ਆਉਣਗੇ? ਜਿਹੜੀ ਮਾਂ ਦਾ ਇੱਕ ਪੁੱਤ ਮਰਦਾ ਹੈ ਨਾ, ਉਸ ਮਾਂ ਨੂੰ ਪੁੱਛੋ ਉਹਦੇ ਤੇ ਕੀ ਬੀਤਦੀ ਹੈ। ਜਿਨ੍ਹਾਂ ਦੇ ਘਰਾਂ 'ਚ ਬੱਚਿਆਂ ਨੂੰ ਚਿੱਟੇ ਦੀ ਲਤ ਲੱਗ ਗਈ ਹੈ, ਉਹਨਾਂ ਘਰਾਂ ਦਾ ਹਾਲ ਕੀ ਹੈ, ਜਾ ਕੇ ਦੇਖੋ ਕਿਵੇਂ ਰੋਂਦੀਆਂ ਨੇ। ਅੱਜ ਕੋਈ ਪੁੱਛਣ ਵਾਲਾ ਨਹੀਂ ਹੈ। ਅੱਜ ਮਾਵਾਂ ਦੇ ਪੁੱਤ ਮਾਰ ਕੇ ਕਮਾਈਆਂ ਹੋ ਰਹੀਆਂ ਨੇ। ਇਹ ਬਦਲਾਅ ਵਾਸਤੇ ਆਪਾਂ ਵੋਟਾਂ ਪਾਈਆਂ ਸੀਗੀਆਂ। ਜਿਹੜਾ ਕਹਿੰਦਾ ਸੀ ਇੰਨਾ ਰੰਗਲਾ ਪੰਜਾਬ ਹੋਊਗਾ, ਇੰਨੀਆਂ ਨੌਕਰੀਆਂ ਹੋਣਗੀ, ਬਾਹਰੋਂ ਆ ਕੇ ਲੋਕੀ ਕੰਮ ਕਰਨਗੇ। ਕਿਹੜਾ ਬਾਹਰੋਂ ਆਇਆ? ਇੱਥੇ ਦੇ ਲੋਕਾਂ ਦਾ ਬੇਰੋਜ਼ਗਾਰ, ਘਰ ਘਰ ਨੌਕਰੀ ਕੀ, ਘਰ ਘਰ ਬੇਰੋਜ਼ਗਾਰੀ ਇਹਨਾਂ ਨੇ ਦਿੱਤੀ ਹੈ। ਤੇ ਰੋਜ਼ਗਾਰ ਵੀ ਨਹੀਂ, ਨਸ਼ੇ ਸਿਖਰਾਂ ਤਾਈਂ, ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਆਹੀ ਕੁਛ ਚੱਲ ਰਿਹਾ। ਸਰਕਾਰ ਨਾਮ ਦੀ ਚੀਜ਼ ਕਿੱਥੇ ਹੈ? ਤੇ ਨਾਲ ਅਫਸੋਸ ਹੁੰਦਾ ਹੈ ਕਿ ਅੱਜ ਤਿੰਨੋਂ ਪਾਰਟੀਆਂ ਪੰਜਾਬ 'ਚ ਇਕੱਠੇ ਰਲ ਗਈਆਂ ਨੇ। ਆ ਭਾਜਪਾ ਦੀ ਪਾਰਟੀ ਜਿਹੜੇ ਸਾਰੇ ਘੱਟ ਗਿਣਤੀਆਂ ਨੂੰ ਦਬਾਉਣਾ ਚਾਹੁੰਦੀ ਹੈ, ਕੋਈ ਮੁੱਖ ਮੰਤਰੀ ਦੇ ਮੂੰਹੋਂ ਇਹ ਗੱਲ ਸ਼ੋਭਦੀ ਹੈ ਕਿ ਜੀ ਇਹਨਾਂ ਦੀ ਪਾਰਟੀ ਆ ਜਾਊਗੀ ਤਾਂ ਮੰਗਲ ਸੂਤਰ ਲੈ ਲੂਗੀ ਤਾਂ ਵੱਧ ਬੱਚੇ, ਇਹੋ ਜਿਹੀ ਕੋਈ ਗੱਲ ਹੈ ਕਹਿਣ ਵਾਲੀ? ਸੱਤਰ ਸਾਲ 'ਚ ਤਾਂ ਇਹੋ ਜਿਹੀ ਗੱਲ ਕੋਈ ਹੋਈ ਨਹੀਂ। ਕਦੇ ਸਾਡੇ ਕ੍ਰਿਸਚਨ ਭਾਈਚਾਰੇ ਦੇ ਨਾਲ ਮਨੀਪੁਰ 'ਚ ਉਹਨਾਂ ਦੇ ਨਾਲ ਤਸ਼ੱਦਦ, ਕਦੇ ਮੁਸਲਿਮ ਭਾਈਚਾਰੇ ਦੇ ਨਾਲ ਤਸ਼ੱਦਦ, ਕਦੇ ਸਾਡੇ ਪੰਜਾਬ ਦੇ ਸਿੱਖ ਭਾਈ ਕਿਸਾਨਾਂ ਦੇ ਨਾਲ ਤਸ਼ੱਦਦ। ਹੁਣ ਕਿੰਨੀ ਚਿਰ ਆਪਾਂ ਇਹੋ ਜਿਹੀ ਚੀਜ਼ਾਂ ਬਰਦਾਸ਼ਤ ਕਰੇ ਰਵਾਂਗੇ? ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਨਾਲ ਹੀ ਦੇਸ਼ ਅੱਗੇ ਵੱਧ ਸਕਦਾ ਹੈ। ਤੇ ਸਾਡੇ ਗੁਰੂਆਂ ਪੀਰਾਂ ਨੇ ਹਮੇਸ਼ਾ ਹਰ ਧਰਮ ਦਾ ਸਤਿਕਾਰ ਸਿਖਾਇਆ। ਤੁਸੀਂ ਦੇਖੋ ਸਾਡੇ ਦਰਬਾਰ ਸਾਹਿਬ ਹਰਮੰਦਰ ਸਾਹਿਬ, ਜਿਨ੍ਹਾਂ ਦੀ ਨੀਂਹ ਮੀਆਂ ਮੀਰ ਜੀ ਨੇ ਰੱਖੀ। ਆਪਾਂ ਵੀ ਕਿਸੇ ਸਿੱਖ ਤੋਂ ਸਾਡੇ ਗੁਰੂ ਰਖਵਾ ਸਕਦੇ ਸੀ, ਲੇਕਿਨ ਮੀਆਂ ਮੀਰ ਜੀ ਤੋਂ ਰਖਵਾਈ। ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਸਾਰੇ ਜੱਗ ਦਾ ਭ੍ਰਮਣ ਕੀਤਾ, ਨਾਲ ਮਰਦਾਨਾ ਜੀ ਵੀ ਸੀ ਤੇ ਨਾਲ ਭਾਈ ਵੀ ਸੀਗੇ, ਭਾਈ ਬਲ ਕੀ ਨਾਮ ਸੀਗਾ, ਭਾਈ ਮਰਦਾਨਾ, ਬਾਬਾ ਭਾਈ ਬਾਲਾ ਜੀ ਵੀ ਨਾਲ ਸੀਗੇ। ਭਾਈ ਬਲਦਾਨਾ ਮਰਦਾਨਾ ਜੀ ਤੇ ਭਾਈ ਬਾਲਾ ਜੀ, ਗੁਰੂ ਨਾਨਕ ਪਾਤਸ਼ਾਹ। ਇਹ ਹੁੰਦੀ ਹੈ ਭਾਈਚਾਰਕ ਸਾਂਝ, ਜਿਹੜਾ ਚੌ ਵਰਨਾ ਕੋ ਸਾਂਝਾ ਦਾ ਸੰਦੇਸ਼। ਸੋ ਮੈਂ ਬੇਨਤੀ ਕਰਦੀ ਹਾਂ ਸਾਰਾ ਭਾਈਚਾਰਾ ਇਕੱਠੇ ਹੋ ਜਾਏ। ਅੱਜ ਇਹ ਝੂਠੇ ਦਿੱਲੀ ਦੇ ਧੋਖੇਬਾਜ਼ ਜਿਹੜੀ ਤੁਹਾਡੀ ਵੋਟ ਲੁੱਟਣ ਵਾਸਤੇ ਆਏ ਨੇ, ਜਿਨ੍ਹਾਂ ਦੀ ਸਰਕਾਰਾਂ ਸੀ ਤਾਂ ਤੁਹਾਡੇ ਨੇੜੇ ਨਹੀਂ ਲੱਗਦੇ ਸੀ, ਤੇ ਹੁਣ ਸਰਕਾਰ ਦੇ ਵੋਟਾਂ ਦੇ ਵੇਲੇ ਤਾਂ ਹੁਣ ਤੁਹਾਡੇ ਨੇੜੇ ਆਣਗੇ, ਪਿੰਡ ਪਿੰਡ ਦਾ ਹੀ ਪਹੁੰਚ ਕਰਨਗੇ। ਸੋ ਜਦ ਪਿੰਡਾਂ 'ਚ ਆਣਗੇ ਤੁਸੀਂ ਪੁਰਾਣਾ ਹਿਸਾਬ ਲਿਓ। ਕਾਂਗਰਸ ਵਾਲੇ ਆਉਂਦੇ ਨੇ, ਆਪਦੇ ਬੇਰੋਜ਼ਗਾਰ ਬੱਚੇ ਖੜੇ ਕਰੋ ਤੇ ਪੁੱਛੋ ਇਹਨਾਂ ਦੀ ਨੌਕਰੀਆਂ ਕਿੱਥੇ ਨੇ। ਝਾੜੂ ਵਾਲੇ ਆਉਂਦੇ ਨੇ ਤਾਂ ਝਾੜੂ ਤਿਆਰ ਰੱਖੋ, ਬੀਬੀਆਂ ਪੁੱਛਣ ਸਾਡਾ ਛੱਬੀ ਹਜ਼ਾਰ ਰੁਪਇਆ ਕਿੱਥੇ ਹੈ। ਅੱਜ ਸਰਕਾਰ ਤੁਹਾਡੀ ਹੈ, ਖਜ਼ਾਨਾ ਤੁਹਾਡੇ ਕੋਲ ਹੈ, ਜਾਓ ਪਹਿਲੇ ਸਾਡੇ ਖਾਤੇ ਵਿੱਚ ਛੱਬੀ ਹਜ਼ਾਰ ਰੁਪਏ ਪਾ ਕੇ ਆਓ। ਸਾਡੇ ਬੇਬੇ ਦੇ ਖਾਤੇ 'ਚ ਪੱਚੀ ਸੌ ਰੁਪਏ ਮਹੀਨੇ ਦੇ ਹਿਸਾਬ ਨਾਲ ਛੱਬੀ ਮਹੀਨਿਆਂ ਦੀ ਪੈਨਸ਼ਨ ਉਹਦੇ ਖਾਤੇ 'ਚ ਜਮ੍ਹਾਂ ਕਰੋ। ਤਾਂ ਨਵੀਂ ਗੱਲ ਕਰੋ, ਨਵੀਂ ਗੱਲਾਂ ਨਹੀਂ ਸੁਣਨੀਆਂ, ਪੁਰਾਣੇ ਵਾਅਦੇ ਪਹਿਲੇ ਪੂਰੇ ਕਰੋ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ, ਤੁਹਾਡੇ ਹੱਥ ਵਿੱਚ ਤਾਕਤ ਹੈ, ਪੰਜੇ ਦਾ ਤੇ ਝਾੜੂ ਦਾ ਇਲਾਜ ਤੁਸੀਂ ਕਰ ਦਿਓ, ਆ ਜਾਊਗੀ ਤਕੜੀ ਦੀ ਸਰਕਾਰ। ਤੇ ਜਿਸ ਦਿਨ ਆ ਗਈ ਸਾਰੇ ਕੱਟੇ ਹੋਏ ਕਾਰਡ ਮੈਂ ਬਹਾਲ ਕਰਾਂਗੀ। ਜੇ ਪਹਿਲੇ ਦੇ ਸਕਦੇ ਸੀ ਤਾਂ ਗਾਂਹ ਵੀ ਤੁਹਾਡੇ ਆਟੇ ਦਾਲ ਦੇ ਕਾਰਡ ਦਵਾਂਗੀ। ਤੁਹਾਡੇ ਸ਼ਗਨ ਦੇ ਵੀ ਚੈੱਕ ਆਉਣਗੇ, ਮਕਾਨਾਂ ਦੇ ਵੀ ਆਉਣਗੇ, ਪੈਨਸ਼ਨ ਵੀ ਵਧੂਗੀ, ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ, ਬੱਚਿਆਂ ਨੂੰ ਨੌਕਰੀ ਵੀ ਮਿਲੂਗੀ ਤੇ ਜੜੋਂ ਪੱਟ ਕੇ ਇਸ ਨਸ਼ੇ ਨੂੰ ਖਤਮ ਤਕੜੀ ਕਰਕੇ ਦਿਖਾਊਗੀ। ਸੋ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਤਿੰਨ ਤਾਕਤਾਂ ਦੇ ਖਿਲਾਫ ਇਕੱਲੇ ਆਪਾਂ ਲੜ ਰਹੇ ਹਾਂ, ਤਿੰਨ ਗੁਣਾ ਜ਼ੋਰ ਲਾਣਾ ਪਊਗਾ। ਪਹਿਲੀ ਤਰੀਕ ਨੂੰ ਆਪਣੀ ਵੋਟ ਵੀ ਤਕੜੀ ਨੂੰ ਪਾਓ ਤੇ ਚਾਰ ਹੋਰ ਪਾਓ, ਤਾਂ ਇਹਨਾਂ ਦੇ ਖਿਲਾਫ ਆਪਾਂ ਲੜਨ ਜੋਗੇ ਹੋਵਾਂਗੇ। ਸੋ ਆਸ ਕਰਦੀ ਹਾਂ ਤੁਸੀਂ ਬੇਨਤੀ ਪ੍ਰਵਾਨ ਕਰੋਗੇ। ਤੁਹਾਡੇ ਸਾਰਿਆਂ ਦਾ ਜਿੱਥੇ ਮੈਂ ਧੰਨਵਾਦ ਕਰਦੀ ਹਾਂ, ਉਹਨਾਂ ਸਾਰਾ ਵੀਰਾਂ ਦਾ ਸ਼ੁਕਰਾਨਾ ਕਰਦੀ ਹਾਂ ਜਿਹੜੀ ਆਪ ਵੀ ਕਾਂਗਰਸ ਤੇ ਆਮ ਆਦਮੀ ਨੂੰ ਛੱਡ ਕੇ ਅੱਜ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਨੇ, ਝੂਠ ਦਾ ਪੱਲਾ ਛੱਡ ਕੇ ਸੱਚ ਦੇ ਨਾਲ ਖੜੇ ਨੇ, ਮੈਂ ਉਹਨਾਂ ਦਾ ਵੀ ਸ਼ੁਕਰਾਨਾ ਕਰਦੀ ਹਾਂ। ਆ ਇਕਬਾਲ ਜੀ ਤਾਂ ਇਹਨਾਂ ਦੇ ਸਾਰੇ ਭਾਈਚਾਰਾ ਦਾ ਕੀ ਨਾਂ ਦੱਸਿਆ, ਨਿਰਮਲ ਜੀ ਦਾ, ਸਾਰਿਆਂ ਦਾ, ਮੈਂ ਇਹਨਾਂ ਦੇ ਸਾਥੀਆਂ ਦਾ, ਸਭ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਸੋਹਣਾ ਇਹ ਇਕੱਠ ਕੀਤਾ। ਮਨਸਈਆ ਸਾਹਿਬ ਦਾ ਵੀ ਧੰਨਵਾਦ ਕਰਦੀ ਹਾਂ ਤੇ ਤੁਹਾਡੇ ਸਾਰਿਆਂ ਦੇ ਇੱਥੇ ਆਉਣ ਵਾਸਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਨੂੰ ਜ਼ੋਰ ਦੀ ਆਵਾਜ਼ ਕੱਢ ਕੇ ਦੱਸੋ, ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ।